ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ KAPURTHALA ਤੋਂ ਸੰਗਠਨ ਸਕੱਤਰ ਸ਼ੇਰ ਸਿੰਘ ਮਹੀਵਾਲ। ਅੱਜ ਜੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ ਸਤਨਾਮ ਸਿੰਘ ਪੰਨੂ ਜੀ ਦਾ ਪੰਜਾਬ ਤੇ ਕੇਂਦਰ ਦੀ ਸਰਕਾਰ ਨੇ ਫੇਸਬੁੱਕ ਪੇਜ ਜਿਹੜਾ ਉਹਨੂੰ ਬੰਦ ਕੀਤਾ ਵਾ। ਦਰਅਸਲ ਸਰਕਾਰ ਘਬਰਾਈ ਹੋਈ ਆ। ਜੋ ਪਿਛਲੇ ਸੱਤ ਮਹੀਨਿਆਂ ਤੋਂ ਮੋਰਚਾ ਚੱਲ ਰਿਹਾ ਵਾ, ਉਹ ਪੰਜਾਬ ਤੇ ਕੇਂਦਰ ਦੀ ਸਰਕਾਰ ਦੀ ਗਲੇ ਦੀ ਹੱਡੀ ਬਣਿਆ ਹੋਇਆ ਵਾ ਔਰ ਲੋਕਾਂ ਨੂੰ ਸਮਝ ਜਿਹੜੀ ਆ ਉਹ ਆ ਚੁੱਕੀ ਆ ਵੀ ਜਿਹੜੇ ਅਸੀਂ ਪੰਜੀ ਸਾਲੀ ਦਲਾਲ ਚੁਣਦੇ ਆ, ਉਹ ਜਿਹੜੇ ਦਲਾਲ ਆ ਉਹ ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਵਿੱਚ ਭੁਗਤਦੇ ਆ। ਔਰ ਦੂਸਰੇ ਬੰਨੇ ਸਰਕਾਰ ਘਬਰਾਈ ਹੋਈ ਆ, ਕਿਉਂਕਿ ਜਿੱਥੇ ਕਿਸਾਨ ਤੇ ਮਜ਼ਦੂਰ ਮੈਦਾਨ ਦੇ ਵਿੱਚ ਆ, ਉੱਥੇ ਹੀ ਹਜ਼ਾਰਾਂ ਦੇ ਬੀਬੀਆਂ ਦੇ ਜਿਹੜੇ ਆ ਉਹ ਇਕੱਠ ਹੋ ਰਹੇ ਆ। ਬੀਬੀਆਂ ਜਥੇਬੰਦ ਹੋ ਕੇ ਮੈਦਾਨ ਦੇ ਵਿੱਚ ਲੜ ਰਹੀਆਂ ਵਾ। ਇਸੇ ਘਬਰਾਹਟ ਦੇ ਵਿੱਚ ਆਣ ਕੇ ਜਿਹੜਾ ਵਾ ਉਹ ਸਤਨਾਮ ਸਿੰਘ ਪੰਨੂ ਜੀ ਦਾ ਫੇਸਬੁੱਕ ਪੇਜ ਜਿਹੜਾ ਵਾ ਉਹਨੂੰ ਬੰਦ ਕੀਤਾ ਵਾ। ਅਸੀਂ ਪੰਜਾਬ ਤੇ ਕੇਂਦਰ ਦੀ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਉਹ ਪੇਜ ਤੁਰੰਤ ਜਿਹੜਾ ਚਲਾਇਆ ਜਾਵੇ, ਪਰ ਇੱਥੇ ਜਿਹੜਾ ਲੋਕਤੰਤਰ ਦਾ ਤੁਸੀਂ ਬੁਰਕਾ ਪਹਿਨਿਆ ਹੋਇਆ ਵਾ, ਉਹ ਅੱਜ ਫੇਰ ਇੱਕ ਵਾਰੀ ਲੀਰੋ ਲੀਰ ਹੋ ਚੁੱਕਾ ਵਾ, ਕਿਉਂਕਿ ਸਾਨੂੰ ਸੰਵਿਧਾਨ ਅਧਿਕਾਰ ਦਿੰਦਾ ਵਾ ਬੋਲਣ ਤੇ ਲਿਖਣ ਵਾਸਤੇ, ਉਹ ਅਧਿਕਾਰ ਸਾਡੇ ਤੋਂ ਖੋਹਿਆ ਜਾ ਰਿਹਾ ਵਾ। ਤੁਸੀਂ ਘਬਰਾਹਟ ਦੇ ਵਿੱਚ ਆਣ ਕੇ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੇ ਜੋ, ਪਰ ਇਹ ਉਸ ਫੁੱਟਬਾਲ ਵਾਂਗੂ ਜਿੰਨਾ ਇਹਨੂੰ ਧਰਤੀ ਨਾਲ ਮਾਰੋਗੇ ਇੰਨਾ ਹੀ ਇਹ ਉੱਚਾ ਜਾਊਗਾ। ਪੱਚੀ ਸਾਲ ਲੜਨ ਦੀ ਅਸੀਂ ਜਿਹੜੀ ਉਹ ਤਿਆਰੀ ਕਰ ਲਈ ਆ, ਪੱਚੀ ਸਾਲ ਮੋਰਚਾ ਚਲਾਵਾਂਗੇ, ਪੱਚੀ ਸਾਲ ਮੋਰਚਾ ਲੜਾਂਗੇ। ਔਰ ਇਹ ਜਿਹੜਾ ਵਾ ਅੰਗਰੇਜ਼ਾਂ ਦੀ ਬੀ ਟੀਮ, ਜਿਹੜੀ ਅੰਗਰੇਜ਼ਾਂ ਦੀ ਅੱਧ ਬਸਤੀ ਆ, ਪਹਿਲਾਂ ਬਸਤੀ ਸੀ ਹੁਣ ਅੱਧ ਬਸਤੀ ਆ, ਉਹ ਰਾਜ ਨੂੰ ਜੜ੍ਹਾਂ ਤੋਂ ਪੁੱਟ ਕੇ ਕਿਸਾਨਾਂ ਮਜ਼ਦੂਰਾਂ ਦਾ ਰਾਜ ਲਿਆਵਾਂਗੇ। ਇਸ ਕਰਕੇ ਕਦੇ ਆਗੂਆਂ ਦੇ ਪੇਜ ਬੰਦ ਕਰਕੇ ਤੁਸੀਂ ਸਾਡੀ ਆਵਾਜ਼ ਨੂੰ ਨਹੀਂ ਦਬਾ ਸਕਦੇ। ਅਸੀਂ ਚੇਤਾਵਨੀ ਦਿੰਦੇ ਹਾਂ ਕਿ ਤੁਰੰਤ ਜਿਹੜਾ ਪੇਜ ਆ ਉਹਨੂੰ ਚਾਲੂ ਕੀਤਾ ਜਾਵੇ, ਚਲਾਇਆ ਜਾਵੇ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਸੰਘਰਸ਼ ਜਿਹੜੇ ਆ ਉਹ ਪੰਜਾਬ ਦੇ ਵਿੱਚ ਵੀ ਹੋਣਗੇ। ਇਹ ਭਗਵੰਤ ਮਾਨ ਸਰਕਾਰ ਵੀ ਸੋਚ ਲੇ। ਇਹ ਤੋਂ ਪਹਿਲਾਂ ਕਈ ਮੁੱਖ ਮੰਤਰੀ ਆਏ ਆ, ਉਹ ਵੇਖ ਲਓ ਅੱਜ ਕੰਧਾਂ ਨਾਲ ਵੱਜਦੇ ਫਿਰਦੇ ਆ। ਅੱਜ ਕਿੱਥੇ ਆ ਕੈਪਟਨ, ਅੱਜ ਕਿੱਥੇ ਆ ਬਾਦਲ? ਆਉਣ ਵਾਲੇ ਸਮੇਂ ਦੇ ਵਿੱਚ ਭਗਵੰਤ ਮਾਨ ਦਾ ਵੀ ਇਹੋ ਹੀ ਹਾਲਾਤ ਹੋਣਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।